ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ VIRSA COLLECTION ਤੇ। ਆਪਾਂ ਅੱਜ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਆਪਣਾ ਸੂਟ ਰੈਡੀ ਹੋ ਕੇ ਜਾ ਰਿਹਾ ਸੀ ਜੀ ਤੇ ਇਹ ਆਪਣਾ ਸੂਟ ਹੈ ਜੀ ਸਿਲਕ ਪਸ਼ਮੀਨੇ ਤੇ ਰੈਡੀ ਹੋਇਆ ਜੀ। ਬਹੁਤ ਹੀ ਪਿਆਰਾ ਇਹਦਾ ਵਰਕ ਹੋਇਆ ਜੀ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਇਹਦਾ ਵਰਕ ਹੈ। ਤੇ ਇਹ ਇਹਦਾ ਘੇਰਾ ਆਊਗਾ ਜੀ, ਦੇਖੋ ਤੁਸੀਂ, ਇਹ ਘੇਰਾ ਬਣਿਆ ਹੋਇਆ ਇਹਦਾ, ਬਹੁਤ ਹੀ ਪਿਆਰਾ ਘੇਰਾ ਬਣਿਆ ਹੋਇਆ ਜੀ, ਬਹੁਤ ਹੀ ਸਫਾਈ ਦਾ ਕੰਮ ਹੈ, ਬਹੁਤ ਹੀ ਪਿਆਰਾ ਘੇਰਾ ਬਣਿਆ ਹੋਇਆ ਇਸ ਤਰ੍ਹਾਂ। ਤੇ ਇਹ ਆਪਣਾ ਗਲੇ ਤੇ ਬਣਿਆ ਹੋਇਆ ਡਿਜ਼ਾਈਨ ਹੈ, ਇਹ ਆਪਣਾ ਗਲੇ ਤੇ ਆ ਜਾਊਗਾ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਹੈ, ਬਹੁਤ ਹੀ ਸੋਹਣਾ ਕੰਮ ਹੋਇਆ ਹੈ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਤੇ ਤੁਸੀਂ ਇਹ ਸਿਲਕ ਪਸ਼ਮੀਨੇ ਤੇ ਬਣਿਆ ਹੋਇਆ ਜੀ, ਸਟੱਫ ਸਿਲਕ ਪਸ਼ਮੀਨਾ ਹੈ ਤੇ ਡਬਲ ਟੋਨ ਹੈ ਜੀ। ਦੇਖੋ ਇਹਦੀ ਬੈਕ ਸਾਈਡ ਇਸ ਤਰ੍ਹਾਂ। ਇਹ ਇਹਦੀਆਂ ਬਾਜੂ ਹੈ ਜੀ, ਇਹ ਬਾਜੂ ਤੇ ਕੰਮ ਆਊਗਾ ਜੀ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਕੰਮ ਹੋਇਆ ਜੀ। ਇਹ ਇਹਦੀਆਂ ਬਾਜੂ ਆਉਣਗੀਆਂ, ਦੋਨੇ ਬਾਜੂ ਤੇ ਕੰਮ ਹੈ। ਤੁਸੀਂ ਦੇਖ ਸਕਦੇ ਹੋ ਕੰਮ ਬਹੁਤ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਹੈਵੀ ਸੂਟ ਬਣ ਕੇ ਇਹ ਰੈਡੀ ਹੋਇਆ ਤੇ ਬਹੁਤ ਹੀ ਪਿਆਰਾ ਕੰਮ ਹੋਇਆ। ਇਹ ਇਹਦੇ ਪੌਂਚਿਆਂ ਤੇ ਕੰਮ ਆਊਗਾ। ਇਹ ਸਲਵਾਰ ਦੀ ਮੂਹਰੀ ਬਣੂਗੀ, ਭਾਵੇਂ ਤੁਸੀਂ ਇਧਰੋਂ ਬਾਹਾਂ ਬਣਾ ਲਓ, ਉਧਰੋਂ ਸਲਵਾਰ ਦੀ ਮੂਹਰੀ ਬਣਾ ਲਓ। ਇਹ ਦੇਖੋ ਜੀ, ਪੌਂਚਿਆਂ ਤੇ ਵੀ ਕੰਮ ਹੈ ਜੀ, ਬਾਹਾਂ ਤੇ ਵੀ ਕੰਮ ਹੈ ਤੇ ਪੂਰਾ ਸੂਟ ਹੈਵੀ ਬਣ ਕੇ ਰੈਡੀ ਹੋਇਆ ਜੀ ਸਿਲਕ ਪਸ਼ਮੀਨੇ ਤੇ। ਬਹੁਤ ਹੀ ਘੱਟ ਰੇਂਜ ਦਾ ਇਹ ਸੂਟ ਬਣਿਆ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਣਵਾਉਣੇ ਆ ਤਾਂ ਸਾਡਾ ਕੰਟੈਕਟ ਨੰਬਰ ਉੱਪਰ ਚੱਲ ਰਿਹਾ ਜੀ ਸਕਰੀਨ ਦੇ, ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਤੇ ਆਪਦਾ ਸੂਟ ਰੈਡੀ ਕਰਵਾ ਸਕਦੇ ਹੋ ਜੀ। ਇਹ ਸੂਟ ਦੀ ਫਾਈਨਲ ਲੁੱਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਜੀ, ਪੂਰਾ ਭਰਿਆ ਭਰਿਆ ਇਹ ਘੇਰਾ ਆਊਗਾ ਜੀ। ਇਹ ਘੇਰਾ ਬਹੁਤ ਸੋਹਣਾ ਬਣਿਆ ਤੇ ਇਹ ਫਾਈਨਲ ਲੁੱਕ ਹੈ ਜੀ ਸੂਟ ਦੀ, ਬਹੁਤ ਸੋਹਣਾ ਪਿਆਰਾ ਸੂਟ ਲੱਗਦਾ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆਰਡਰ ਕਰੋ ਜੀ। Thank you.